ਨਹਿਰ ਦੇ ਵਿੱਚ ਨਹਾਉਣ ਗਏ ਸੀ ਚਾਰ ਮਾਸੂਮ ਬੱਚੇ, ਵਾਪਰ ਗਿਆ ਵੱਡਾ ਹਾਦਸਾ। ਗੋਤਾਖੋਰਾਂ ਨੇ ਤਿੰਨ ਨੂੰ ਕੱਢਿਆ ਬਾਹਰ, ਇੱਕ ਦੀ ਭਾਲ ਹਲੇ ਵੀ ਜਾਰੀ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਤੋਂ ਸਾਹਮਣੇ ਆਇਆ, ਜਿੱਥੇ ਸਕੂਲਾਂ ਦੇ ਵਿੱਚ ਪਈਆਂ ਛੁੱਟੀਆਂ ਦੇ ਚੱਲਦੇ ਇਹ ਚਾਰੋਂ ਬੱਚੇ ਨਹਾਉਣ ਦੇ ਲਈ ਗਏ ਤੇ ਨਹਾਉਂਦੇ ਹੋਏ ਮਕਬੂਲਪੁਰ ਇਲਾਕੇ ਦੇ ਇਹ ਬੱਚੇ ਡੂੰਘੇ ਪਾਣੀ ਦੇ ਵਿੱਚ ਚਲੇ ਗਏ, ਜਿੱਥੇ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਤਿੰਨ ਬੱਚਿਆਂ ਨੂੰ ਤਾਂ ਡੁੱਬਣ ਤੋਂ ਬਚਾ ਲਿਆ ਗਿਆ। ਹਾਲਾਂਕਿ ਚੌਥੇ ਬੱਚੇ ਦਾ ਹਲੇ ਕੋਈ ਵੀ ਸੁਰਾਗ ਨਹੀਂ ਮਿਲ ਪਾ ਰਿਹਾ। ਉੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਫਿਲਹਾਲ ਗੋਤਾਖੋਰਾਂ ਦੇ ਵੱਲੋਂ ਇਸ ਸੰਬੰਧੀ ਭਾਲ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਤੇ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਇਲਾਕੇ ਮਕਬੂਲਪੁਰਾ ਦੇ ਕੁਝ ਬੱਚੇ ਗਰਮੀ ਦੀ ਛੁੱਟੀਆਂ ਦੇ ਚੱਲਦੇ ਨਹਿਰ ਦੇ ਵਿੱਚ ਨਹਾਉਣ ਦੇ ਲਈ ਗਏ, ਫਿਰ ਨਹਿਰ ਦੇ ਡੂੰਘੇ ਪਾਣੀ ਦੇ ਵਿੱਚ ਚਾਰ ਬੱਚੇ ਨਹਾਉਂਦੇ ਹੋਏ ਡੁੱਬਣ ਲੱਗੇ ਤਾਂ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਉਹਨਾਂ ਚੋਂ ਤਿੰਨ ਬੱਚਿਆਂ ਨੂੰ ਤਾਂ ਬਾਹਰ ਕੱਢ ਲਿਆ ਗਿਆ। ਹਾਲਾਂਕਿ ਇੱਕ ਬੱਚਾ ਹਲੇ ਵੀ ਲਾਪਤਾ ਦੱਸਿਆ ਜਾ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਇਸ ਮਾਸੂਮ ਬੱਚੇ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੀ ਹੈ ਕਿ ਪੀੜਤ ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਕੋਲੋਂ ਬੱਚੇ ਦੀ ਭਾਲ ਦੀ ਮੰਗ ਕੀਤੀ ਜਾ ਰਹੀ ਹੈ।
ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ, ਮਕਬੂਲਪੁਰੇ ਤੋਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਕਿੱਥੇ ਆਏ ਸੀ ਤੁਸੀਂ?
ਆਪਾਂ ਤੇ ਇੱਥੇ ਬੱਚੇ ਨਹਾਉਣ ਆਏ ਸੀ ਉਹਨਾਂ ਦੇ ਇੱਥੇ ਤਾਰਾਂ ਵਾਲੇ ਪੁੱਲ ਲਾਗੇ।
ਕਿਹੜੀ ਥਾਂ ਤੇ? ਅੱਛਾ ਜੀ, ਕੀ ਹੋਇਆ ਫਿਰ ਇੱਥੇ?
ਹਾਂਜੀ, ਇੱਥੇ ਉਹ ਬੱਚੇ ਨਹਾਉਣ ਆਏ ਸੀ ਤੇ ਉਹ ਨਹਾਉਂਦੇ ਪਏ ਸੀ ਤੇ ਆਪਾਂ ਭਾਜੀ ਨਾਲ ਮੈਨੂੰ ਫੋਨ ਕੀਤਾ ਸੀ, ਕਹਿੰਦੇ ਵੀ ਬੱਚੇ ਨਹਾਉਣ ਗਏ, ਆਇਓ ਚੱਲੀਏ ਵੇਖਣ ਉਹਨਾਂ ਨੂੰ।
ਹੂੰ ਹਾਂ ਹੂੰ
ਤੇ ਮੈਂ ਇਹਨਾਂ ਦੇ ਨਾਲ ਆਇਆ ਤੇ ਬੱਚੇ ਨਹਾਉਂਦੇ ਪਏ, ਇਹਨਾਂ ਦਬਕਾ ਮਾਰਿਆ ਤੇ ਕਹਿੰਦੇ ਦੋ ਮਿੰਟ ਰੁਕ ਜਾਓ ਬਸ, ਤੇ ਆਪਾਂ ਆਉਣ ਲੱਗੇ ਆ ਤੇ ਫਿਰ ਚੱਲਦੇ ਆ।
ਹੂੰ
ਤੇ ਉਹਦੇ ਵਿੱਚ ਟੋਇਆ ਹੈਗਾ ਸੀ, ਲੋਕਾਂ ਮਿੱਟੀ ਕੱਢੀ ਹੈਗੀ ਸੀ ਤੇ ਉਹਦੇ ਵਿੱਚ ਉਹਦਾ ਮੁੰਡੇ ਦਾ ਪੈਰ ਅੱਗੇ ਪੈ ਗਿਆ ਵਾ।
ਹੂੰ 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 ਅੱਛਾ ਜੀ।
ਹਾਂਜੀ, ਤੇ ਉਹ ਫਿਰ ਅੱਗੇ ਰੁੜਦਾ ਚਲ ਗਿਆ ਵਾ ਅੱਗੇ।
ਹੂੰ ਤਾਂ
ਹਾਂਜੀ, ਤੇ ਹੁਣ ਆਪਣੀ ਇਹੀ ਮੰਗ ਆ ਵੀ ਬਸ ਜਿਹੜੇ ਅਸੀਂ ਤਿੰਨ ਬੱਚੇ ਉਹ ਕੱਢਦੇ ਆ, ਤੇਰਾ ਇੱਕ ਮੁੰਡਾ ਡੁੱਬ ਗਿਆ ਵਾ ਨਾ, ਉਹਨੂੰ ਬਸ ਲੱਭਾ ਦਿਓ।
ਤਾਂ ਗੋ- ਤੇ ਗੋਤਾਖੋਰ ਵੀ ਇੱਥੇ ਪਹੁੰਚੇ ਨੇ, ਕੀ ਪਤਾ ਲੱਗਾ ਹੁਣ ਤੱਕ?
ਗੋਤਾਖੋਰ ਆਏ ਸੀ ਤੇ ਉਹਨਾਂ ਕੋ ਕੁਝ ਨਹੀਂ ਬਣਿਆ ਜੀ, ਲੱਭਾ ਨਹੀਂ ਉਹਨਾਂ ਨੂੰ।
ਹਾਂ। ਹੂੰ ਅੱਛਾ ਜੀ, ਹੁਣ ਕੀ ਮੰਗਿਆ ਜੀ?
ਹਾਂਜੀ, ਸਾਡੀ ਇਹੀ ਮੰਗ ਆ ਵੀ ਜਿਹੜਾ ਇੱਕ ਮੁੰਡਾ ਰਹਿੰਦਾ ਉਹ ਵੀ ਲੱਭਾ ਦਿੱਤਾ ਜਾਵੇ ਜੀ।
ਪ੍ਰਸ਼ਾਸਨ ਕੋਲ ਸਾਡੀ ਮੰਗ ਵਾ ਕਿ ਪ੍ਰਸ਼ਾਸਨ ਸਾਡੀ ਵੱਧ।
ਹਾਂਜੀ, ਕੀ ਨਾਮ ਆ ਭਾਈ ਆਪਣਾ?
ਭਾਜੀ, ਮੇਰਾ ਨਾਮ ਪਾਸਟਰ ਗੁਰਵੰਤ ਰਾਜਾ ਵਾ।
ਹਾਂਜੀ, ਕੀ ਹੋਇਆ ਨਹਿਰ ਤੇ?
ਇਸ ਜਗ੍ਹਾ ਤੇ ਨਹਿਰ ਤੇ ਤੁਹਾਨੂੰ ਪਤਾ ਕਿ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਤੇ ਗਰਮੀਆਂ ਦੀਆਂ ਛੁੱਟੀਆਂ ਦੇ ਕਾਰਨ ਬੱਚੇ ਨਹਾਉਣ ਆਏ ਸੀਗੇ ਤੇ ਮਕਬੂਲਪੁਰੇ ਛੇ ਨੰਬਰ ਗਲੀ ਦੇ ਬੱਚੇ ਆ।
ਹੂੰ ਹੂੰ
ਔਰ ਜਦੋਂ ਪਤਾ ਲੱਗਾ ਤੇ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਲਾਪਤਾ ਸੀਗਾ, ਜਿਹੜਾ ਮਤਲਬ ਕਿ ਨਹਾਉਣ ਆਇਆ ਸੀਗਾ ਤੇ ਉਹ ਡੁੱਬ ਗਿਆ।
ਅੱਛਾ ਜੀ। ਹੂੰ
ਤੇ ਡੁੱਬਣ ਤੋਂ ਬਾਅਦ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ ਤੇ ਤਿੰਨ ਵਜੇ ਤੋਂ ਲੈ ਕੇ ਹੁਣ ਤੱਕ ਬੱਚਿਆਂ ਦੀ ਭਾਲ ਕੀਤੀ ਜਾ ਰਹੀ ਆ, ਪਰ ਉਹ ਬੱਚਾ ਨਹੀਂ ਲੱਭਾ, ਜਿਸ ਦਾ ਨਾਮ ਹੈ ਸਮੀਰ, ਮਕਬੂਲਪੁਰਾ ਛੇ ਨੰਬਰ ਗਲੀ ਦਾ ਰਹਿਣ ਵਾਲਾ।
ਹੂੰ ਹੂੰ
ਔਰ ਪ੍ਰਸ਼ਾਸਨ ਵੱਲੋਂ ਵੀ ਕੋਈ ਹੈਲਪ ਮਦਦ ਵਗੈਰਾ ਹਜੇ ਤੱਕ ਨਹੀਂ ਸਾਡੀ ਕੀਤੀ ਗਈ ਤਾਂ ਕਿ ਸਾਡਾ ਬੱਚਾ ਮਿਲ ਸਕੇ।
ਹੂੰ ਹੂੰ ਅੱਛਾ ਜੀ।
ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਬੱਚੇ ਦੀ ਮਾਂ, ਦਾਦੀ, ਸਾਰਾ ਏਰੀਆ ਹੀ ਬਹੁਤ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਵਾ ਕਿ ਬੱਚਾ ਲਾਪਤਾ ਹੈ।
ਹੂੰ ਹੂੰ
ਤਾਂ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਬੱਚਾ ਮਿਲ ਜਾਵੇ ਤਾਂ ਕਿ ਸਾਰੇ ਅ, ਮਤਲਬ ਕਿ ਆਪਣੀ ਤਸੱਲੀ ਸਭ ਨੂੰ ਮਿਲ ਸਕੇ।
ਠੀਕ ਹੈ।
ਕਿਉਂਕਿ ਬੱਚੇ ਦੇ ਘਰ ਦੇ ਵਿੱਚ ਨਾ ਉਹਦਾ।
ਹਾਂਜੀ ਭਾਈ, ਕੀ ਨਾਮ ਆ ਜੀ ਆਪਣਾ?
ਮੇਰਾ ਨਾਂ ਜੱਜ ਹੈ ਜੀ।
ਹਾਂਜੀ, ਕੀ ਮਸਲਾ ਜੀ ਇੱਥੇ?
ਮਸਲਾ ਇਹ ਆ ਵੀ ਬੱਚੇ ਨਹਿਰ ਤੇ ਨਹਾਉਣ ਆਏ ਸੀ।
ਹੂੰ।
ਹਾਂਜੀ, ਤੇ ਮੁੰਡਾ ਮੇਰਾ ਵੀ ਆਇਆ ਸੀ ਨਹਾਉਣ ਨਹਿਰ ਤੇ।
ਹੂੰ।
ਤੇ ਮੈਂ ਇਹ ਤਾਂ ਮੈਨੂੰ ਘਰੋਂ ਪਤਾ ਲੱਗਾ ਵੀ ਮੁੰਡਾ ਨਹਿਰ ਤੋਂ ਨਹਾਉਣ ਆਇਆ ਵਾ।
ਕਿੰਨੇ ਜਣੇ ਨਹਾਉਣ ਆਏ ਟੋਟਲ ਇੱਥੇ?
ਇੱਥੇ ਨਹਾਉਣ ਆਏ ਸੀ, ਘੱਟੋ ਘੱਟ ਸੱਤ ਅੱਠ ਜਣੇ ਆਏ ਸੀ ਨਹਾਉਣ।
ਅੱਛਾ ਜੀ।
ਤੇ ਇਹਨੂੰ ਸਾਨੂੰ ਪਤਾ ਲੱਗਾ, ਮੈਂ ਆਹ ਮੁੰਡੇ ਨੂੰ, ਵੀਰ ਨੂੰ ਫੋਨ ਕੀਤਾ ਮੈਂ ਵੀ ਇਹ ਤਾਂ ਮੁੰਡੇ ਨਹਿਰ ਤੇ ਨਹਾਉਣ ਗਏ ਆ ਤੇ ਆਓ ਚੱਲੀਏ ਆਪਾਂ ਲੈ ਕੇ ਆਈਏ ਉਹਨਾਂ ਨੂੰ ਮੋਟਰਸਾਈਕਲਾਂ ਤੇ।
ਹੂੰ। ਅੱਛਾ ਜੀ।
ਤੇ ਜਦੋਂ ਅਸੀਂ ਨਹਿਰ ਤੇ ਆਏ ਆ, ਇਹ ਨਹਾਉਣ ਦੇ ਨਹਾਉਂਦੇ ਪਏ ਸੀ।
ਹੂੰ।
ਤੇ ਇਹਨਾਂ ਨੂੰ ਮੈਂ ਦਬਕਾ ਮਾਰਿਆ ਵੀ ਚਲੋ ਬਾਹਰ ਨਿਕਲੋ, ਵੀ ਚਲੋ ਚੱਲੀਏ ਘਰੇ।
ਹੂੰ।
ਤੇ ਕਹਿੰਦੇ ਸਾਨੂੰ ਨਹਾ ਲੈਣ ਦਿਓ ਪੰਜ ਮਿੰਟ, ਅਸੀਂ ਨਾ ਫੇਰ ਚੱਲ ਜਾਂਦੇ ਆ।
ਹੂੰ।
ਤੇ ਮੈਂ ਕਿਹਾ ਚਲੋ ਨਹਾ ਲਓ। ਅਸੀਂ ਨਾ ਬਾਹਰ ਖਲੋਤੇ ਹਾਂ, ਨਹਿਰ ਦੇ ਵਿੱਚ ਨਹੀਂ ਵੜੇ, ਬਾਹਰ ਖਲੋਤੇ ਤੇ ਨਹਾਉਂਦੇ ਪਏ।
ਹੂੰ।
ਤੇ ਨਹਾਉਂਦੇ ਨਹਾਉਂਦੇ ਨਾ ਥੋੜ੍ਹਾ ਜਿਹਾ ਗਾਂਹ ਗਏ ਤੇ ਅਗਲੇ ਬੰਨੇ ਨਹਿਰ ਦੇ ਵਿੱਚ ਟੋਇਆ ਸੀ ਥੱਲੇ, ਉੱਥੋਂ ਰੇਤਾ ਰੂਤਾ ਵੀ ਕਈਆਂ ਨੇ ਕੱਢੀ ਆ ਜਦੋਂ ਨਹਿਰ ਸੁੱਕੀ ਸੀ ਤੇ ਡੂੰਘੀ ਸੀ ਨਹਿਰ, ਰੇਤਾ ਜੇ ਟੋਇਆ ਪਿਆ ਸੀ ਤੇ ਉੱਥੇ ਪੈਰ ਚਲ ਗਿਆ ਬੱਚੇ ਦਾ।
ਹੂੰ। ਹੂੰ।
ਤੇ ਉੱਥੋਂ ਇਹਦਾ ਇੱਕ ਨੂੰ ਇਹ ਦੋ ਤਿੰਨ ਜਣੇ ਨਹਾਉਂਦੇ ਸੀ, ਇੱਕ ਡੁੱਬਿਆ ਤੇ ਉਹਨੇ ਨਾਲ ਹੀ ਦੋ ਤਿੰਨਾਂ ਜਣਿਆਂ ਨੂੰ ਲੈ ਗਿਆ ਨਾਲ।
ਅੱਛਾ ਜੀ।
ਤੇ ਉਹ ਡੁੱਬਦੇ ਡੁੱਬਦੇ ਨਾ ਸਾਡੇ ਭਲੇ ਮੇਰੇ ਭਲੇਖੇ ਵੀ ਇਦਾਂ ਮਜ਼ਾਕ ਡੇ ਕਰਨ, ਖੇਡਣ ਦੇ ਸੀ।
ਹੂੰ। ਹੂੰ ਹੂੰ।
ਤੇ ਮੈਨੂੰ ਤਾਂ ਪਤਾ ਲੱਗਾ ਵੀ ਇਹ ਤਾਂ ਨਹੀਂ, ਇਹ ਕੰਮ ਖਰਾਬ ਹੋ ਗਿਆ। ਮੈਂ ਛਾਲ ਮਾਰੀ, ਤਿੰਨਾਂ ਜਣਿਆਂ ਨੂੰ ਮੈਂ ਕੱਢ ਲੈ ਆਂਦਾ ਵਾ।
ਹੂੰ।
ਤੇ ਦੂਜੇ ਦੂਜਾ ਗਾਂਹ ਚਲ ਗਿਆ, ਡੁੱਬਦਾ ਡੁੱਬਦਾ ਗਾੜੀ ਚਲੇ ਗਿਆ।
ਹੂੰ।
ਤੇ ਉਹਦੇ ਕੋਲ ਉਹ ਉਹਦੇ ਉਹ ਫੜਿਆ ਨਹੀਂ ਗਿਆ ਮੇਰੇ ਕੋਲ, ਇਹ ਤਿੰਨਾਂ ਜਣਿਆਂ ਨੂੰ ਮੈਂ ਕੱਢ ਕੇ ਲੈ ਆਂਦਾ।
ਤਾਂ ਕਿੰਨਾ ਸਮਾਂ ਹੋ ਚੁੱਕਾ ਨਹਿਰ ਦੇ ਵਿੱਚ ਬੱਚਾ ਜਿਹੜਾ ਲਾਪਤਾ ਹੋ ਚੁੱਕਾ?
ਇਹ ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਹੈਗਾ ਸੀ।
ਤਾਂ ਹੁਣ ਕਿੰਨਾ ਸਮਾਂ ਹੋ ਚੁੱਕਾ?
ਤੇ ਉਦੋਂ ਦੇ ਅਸੀਂ ਆਪ ਹੀ ਡਏ ਆ ਕਰਨ, ਕੋਈ ਪ੍ਰਸ਼ਾਸਨ ਨਹੀਂ ਆਇਆ।
ਹੂੰ।
ਆਪਾਂ ਫੋਨ ਵੀ ਕੀਤਾ ਸਾਰਿਆਂ ਨੂੰ, ਠੀਕ ਆ।
ਹੂੰ ਹੂੰ
ਤੇ ਉੱਥੇ ਨਹਿਰ ਤੇ ਵੀ ਗਏ, ਤਾਰਾਂ ਵਾਲੇ ਪੁਲ ਤੇ ਵੀ ਗਏ ਆ ਬੰਦੇ ਲੱਭਣ, ਉੱਥੋਂ ਵੀ ਆਏ ਆ, ਦੋ ਚਾਰ ਜਣੇ ਆਏ ਆ, ਕੱਢ ਕੁ ਲੱਭ ਲੁੱਭ ਕੇ ਚਲੇ ਗਏ, ਕਹਿੰਦੇ ਵੀ ਨਹੀਂ ਇੱਥੇ ਨਹੀਂ ਹੈਗਾ, ਟੋਏ ਬੜੇ ਆ।
ਹੂੰ ਹੂੰ। ਕੀ ਮੰਗ ਆ ਹੁਣ ਤੁਹਾਡੀ?
ਪ੍ਰਸ਼ਾਸਨ ਕੋ ਮੰਗ ਇਹ ਆ ਵੀ ਅਸੀਂ ਆਪਣੇ ਬੱਚੇ ਬਚਾ, ਬੱਚੇ ਤਿੰਨ ਜਾਂ ਤਿੰਨ ਬਚਾ ਲਏ ਆ, ਜਿਹੜਾ ਇੱਕ ਰਹਿ ਗਿਆ ਵਾ ਉਹਨੂੰ ਵੀ ਬ- ਬਚਾ ਦਿਓ, ਉਹਨੂੰ ਵੀ ਕੱਢ ਦਿਓ ਬਾਹਰ, ਲੱਭਿਆ ਜਾਵੇ।
ਹਾਂ, ਲੱਭਿਆ ਜਾਵੇ ਆ ਕੇ ਇੱਥੇ ਨਹਿਰ 'ਚ।
ਅੰਮ੍ਰਿਤਸਰ ਤੋਂ ਸਿਮਰ ਢਿੰਗਰਾ ਦੀ ਰਿਪੋਰਟ, on air.